ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਤੇ ਅੱਜ ਤੁਹਾਡੀ ਵੀਡੀਓ ਸਾਰੀ ਲੈ ਕੇ ਆਏ ਜੀ, ਜੋ ਜੋ ਵਾਕਿਆ ਹੋਇਆ 26 ਤਰੀਕ ਤੋਂ ਲੱਗ ਕੇ 28 ਤਰੀਕ ਦੇ ਵਿੱਚ, ਉਹ ਸਾਰੀਆਂ ਵੀਡੀਓ ਇਕੱਤਰ ਕੀਤੀਆਂ ਆ ਤੁਹਾਡੇ ਲਈ ਤੇ ਸੱਚ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕੀਤੀ ਗਈ ਆ। ਇਹ ਜਿਹੜਾ ਕੈਪਟਨ ਹਰੀਸਿਮਰਨ ਸਿੰਘ, ਜੋ ਕਿ ਗੁਰਦੁਆਰਾ baba deep singh ਦੇ ਜਨਮ ਸਥਾਨ ਤੇ ਆਪਣੇ ਆਪ ਨੂੰ ਮਾਲਕ ਦੱਸਦਾ ਆ, ਉੱਥੇ ਦਾ ਪ੍ਰਬੰਧਕ ਬਣਿਆ ਹੋਇਆ ਧੱਕੇ ਦੇ ਨਾਲ, ਉਹਦੀ ਕਰਤੂਤ ਜਿਸ ਦਮਦਮੀ ਟਕਸਾਲ ਦੇ ਪਹਿਲੇ ਮੁਖੀ baba deep singh ji ਹੋਏ ਆ, ਉਸੇ ਟਕਸਾਲ ਦੇ 14ਵੇਂ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਜੀ bhindrawale ਹੋਏ ਆ ਤੇ ਸਿੱਖ ਕੌਮ ਨੇ ਉਹਨਾਂ ਨੂੰ 20ਵੀਂ ਸਦੀ ਦਾ ਮਹਾਨ ਜਰਨੈਲ ਸਿੱਖ ਯੋਧਾ ਹੋਣ ਦਾ ਖਿਤਾਬ ਦਿੱਤਾ ਹੋਇਆ ਆ। ਉਹਨਾਂ ਦੀ ਤਸਵੀਰ ਇੱਕ ਜੋੜਾ ਗੰਢਣ ਵਾਲੇ ਸਾਡੇ ਸੇਵਾਦਾਰ ਜਿਹਨੇ ਸਟਾਲ ਲਾਇਆ ਹੋਇਆ ਸੀਗਾ, ਉਹਨਾਂ ਦੇ ਸਟਾਲ ਵਿੱਚ ਲੱਗੀ ਹੋਈ ਸੀ, ਟੈਂਟ ਦੇ ਵਿੱਚ ਲੱਗੀ ਹੋਈ ਸੀ। ਉਹ ਸੰਤਾਂ ਦੀ ਤਸਵੀਰ ਨੂੰ ਨਾ ਲਾਉਣ ਦੇਣ ਤੇ ਸਾਰਾ ਇਹ ਮਾਮਲਾ ਖੜਾ ਹੋਇਆ। ਅੱਜ 29 ਤਰੀਕ ਨੂੰ ਸਵੇਰ ਤੋਂ ਨਿਊਜ਼ ਵਿੱਚ ਵੀ ਇਹ ਚਲਾਇਆ ਜਾ ਰਿਹਾ ਆ ਕਿ ਸਿਰਫ ਜਿਹੜੇ ਪ੍ਰਬੰਧਕਾਂ ਨੇ ਇਸ ਕਰਕੇ ਸੰਤਾਂ ਦੀ ਫੋਟੋ ਲਾਉਣ ਤੋਂ ਮਨਾ ਕੀਤਾ ਸੀ ਕਿਉਂਕਿ ਜੋੜਾ ਘਰ ਸੀ। ਉਹਦਾ ਸੱਚ ਆਹ ਵੀਡੀਓ ਆਪ ਮੂੰਹੋਂ ਬੋਲਦੀ ਆ, ਆਪ ਜੀ ਸੁਣ ਕੇ ਦੇਖ ਲਿਓ। ਤੇ ਇੱਕ ਗੱਲ ਹੋਰ ਇੱਥੇ ਬਹੁਤ ਧਿਆਨ ਦੇਣ ਯੋਗ ਹੈ, ਇਹ ਜਿਹੜਾ ਸਿੰਘ ਸੇਵਾ ਕਰ ਰਿਹਾ ਬਾਣੇ ਦੇ ਵਿੱਚ, ਪੀਲੇ ਬਾਣਾ ਇਹਦੇ ਪਾਇਆ ਹੋਇਆ ਹੈ, ਇਹ ਉਹੀ ਸਿੰਘ ਆ ਜਿਹੜਾ 2 ਸਾਲ ਲਗਾਤਾਰ ਦਿੱਲੀ ਕਿਸਾਨ, ਜਦੋਂ ਕਿਸਾਨਾਂ ਦਾ ਜਿਹੜਾ ਮੋਰਚਾ ਚੱਲ ਰਿਹਾ ਸੀ, ਉੱਥੇ ਇਹਨੇ ਸੇਵਾ ਕੀਤੀ। ਉਸ ਤੋਂ ਬਾਅਦ ਖਾਲਸਾ ਵਹੀਰ ਦੇ ਵਿੱਚ ਵੀ ਇਸ ਸਿੰਘ ਨੇ ਲਗਾਤਾਰ ਜੋੜੇ ਗੰਢਣ ਦੀ, ਕੱਪੜੇ ਸੀਣ ਦੀ ਸੇਵਾ ਚੱਲਦੀ ਸੀ। ਉਹੀ ਸੇਵਾ ਇਹ ਹਰ ਜਿੱਥੇ ਵੀ ਪੰਥਕ ਕੋਈ ਵੀ ਵੱਡਾ ਪ੍ਰੋਗਰਾਮ ਹੁੰਦਾ ਆ, ਇਹ ਪੰਥ ਦੇ ਹਰੇਕ ਪ੍ਰੋਗਰਾਮ ਤੇ ਵੀਰ ਸੇਵਾ ਕਰਨ ਪਹੁੰਚਦਾ ਆ। ਪਰ ਇਹਨਾਂ ਮਸੰਦਾਂ ਨੇ ਸੰਤਾਂ ਦੀ ਫੋਟੋ ਨੂੰ ਲੈ ਕੇ ਇੰਨਾ ਵੱਡਾ ਹੱਲਾ ਕੀਤਾ। ਪਹਿਲਾਂ ਉਸ ਸਿੰਘ ਦਾ ਟੈਂਟ ਭੰਨਿਆ, ਜੋ ਕਿ ਪਹਿਲੀ ਵੀਡੀਓ ਆ। ਦੂਸਰੀ ਵੀਡੀਓ ਜਿਹੜੀ ਹੁਣ ਆਪਾਂ ਦੇਖ ਰਹੇ ਹਾਂ, ਇਹਦੇ ਵਿੱਚ ਫੇਰ ਇਹ ਆਪਣੇ ਗੁੰਡੇ ਲੈ ਕੇ ਨਾਲ ਆਇਆ। ਸੰਤਾਂ ਦੀ ਵੀਡੀਓ ਖੰਭੇ ਤੇ ਲੱਗੀ ਹੋਈ ਸੀਗੀ, ਫੇਰ ਉਸ ਨੂੰ ਉਤਾਰਿਆ ਧੱਕੇ ਨਾਲ, ਆਪ ਹੱਥ ਪਾਇਆ। ਤੇ ਉਸ ਤੋਂ ਬਾਅਦ 28 ਤਰੀਕ ਨੂੰ ਜਦੋਂ ਸੰਗਤਾਂ ਦੇ ਵਿੱਚ ਇਹ ਗੱਲ ਪਹੁੰਚੀ ਆ ਕਿ ਆਹ ਧੱਕਾ ਕੀਤਾ ਇੱਥੇ ਦੇ ਪ੍ਰਬੰਧਕਾਂ ਨੇ, ਤਾਂ ਉਹਨਾਂ ਨੇ ਇਕੱਠੇ ਹੋ ਕੇ ਇਹਦਾ ਸੋਧਾ ਲਾਇਆ, ਇਹਦੀ ਮੁਰੰਮਤ ਕੀਤੀ, ਇਹਦੇ ਜਿਹੜੇ ਪੁਰਜੇ ਢਿੱਲੇ ਹੋਏ ਸੀ ਉਹਨਾਂ ਨੂੰ ਕੱਸਿਆ ਗਿਆ ਆ ਸੰਗਤਾਂ ਵੱਲੋਂ। ਤੇ ਇਸੇ ਰੋਸ ਦੇ ਵਜੋਂ ਸਿੱਖ ਸੰਗਤਾਂ ਪਾਣੀ ਵਾਲੀ ਟੈਂਕੀ ਤੇ ਚੜ੍ਹ ਕੇ ਸੰਤਾਂ ਦੀ ਬਹੁਤ ਵੱਡੀ ਤਸਵੀਰ ਜਿਹੜੀ ਲਹਿਰਾਈ ਗਈ ਆ। ਸੋ ਸਾਰੀਆਂ ਵੀਡੀਓ ਧਿਆਨ ਨਾਲ ਦੇਖਿਓ। ਸੱਚ ਦਾ ਜਿਹੜਾ ਦੁੱਧ ਦਾ ਦੁੱਧ ਕਹਿੰਦੇ ਹੁੰਦੇ ਤੇ ਪਾਣੀ ਦਾ ਪਾਣੀ, ਸੱਚ ਝੂਠ ਤੁਹਾਡੇ ਸਾਹਮਣੇ ਆ ਜਾਣਾ ਆ। ਸੋ ਆਹ ਦੇਖਣਾ ਕਰੋ ਕਿੱਦਾਂ ਧੱਕੇ ਦੇ ਨਾਲ ਵੀਰ ਫੋਟੋ ਸੰਭਾਲ ਰਿਹਾ, ਉਹਦੇ ਹੱਥੋਂ ਫੋਟੋ ਖੋਹਣ ਨੂੰ ਕਿੱਦਾਂ ਕਰਦਾ ਇਹ ਬੰਦਾ। ਆ ਦੇਖੋ ਤੁਹਾਡੇ ਸਾਹਮਣੇ ਆ, ਇਹ ਦੂਸਰੀ ਵਾਰ ਜਦੋਂ ਆਏ ਆ ਉਦੋਂ ਦੀ ਵੀਡੀਓ ਆ। ਆ ਦੇਖੋ ਉਹਨਾਂ ਨੇ ਫੋਟੋ ਉੱਪਰ ਪੌੜੀ ਤੇ ਰੱਖੀ ਆ, ਧੱਕੇ ਦੇ ਨਾਲ ਫੋਟੋ ਲਾਉਣ ਤੋਂ ਰੋਕ ਰਿਹਾ ਇਹ ਬੰਦਾ। ਇੰਨੀ ਨਫ਼ਰਤ ਕਿਉਂ?
ਜਿਹਨਾਂ baba deep singh ਦਾ ਅੱਜ ਆਪਾਂ ਆਗਮਨ ਪੁਰਬ ਮਨਾ ਰਹੇ ਸੀ, ਉੱਥੇ ਦੇਸ਼ ਵਿਦੇਸ਼ ਚੋਂ, ਪੂਰੇ ਵਰਲਡ ਤੋਂ ਸੰਗਤਾਂ ਆ ਕੇ ਉੱਥੇ ਨਤਮਸਤਕ ਹੁੰਦੀਆਂ ਆ। ਉਸੇ baba deep singh ji ਦੇ ਲੀਹਾਂ ਤੇ ਤੁਰਦੇ ਹੋਏ, ਜਿਨ੍ਹਾਂ ਨੇ ਲਕੀਰ ਖਿੱਚ ਕੇ ਕਿਹਾ ਸੀ, ਜਿਨ੍ਹਾਂ ਨੇ ਸਿਰ ਦੇਣੇ ਅੱਗੇ ਆ ਜਾਓ, ਜਿਨ੍ਹਾਂ ਨੇ ਘਰ ਜਾਣਾ ਕਿ ਘਰ ਵਾਪਸ ਚੱਲ ਜਾਓ। ਜਦੋਂ ਦਰਬਾਰ ਸਾਹਿਬ ਦੀ ਰਾਖੀ ਦੇ ਲਈ baba deep singh ji ਨੇ ਲਕੀਰ ਖਿੱਚੀ ਸੀ ਖੰਡੇ ਨਾਲ, ਉਹਨਾਂ ਰਸਤਿਆਂ ਤੇ ਚੱਲਦੇ ਹੋਏ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੇ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਕਰਕੇ ਆਪਣੇ ਸਿਰ ਦੀ ਆਹੂਤੀ ਦੇ ਦਿੱਤੀ ਉਹਨਾਂ ਲੀਹਾਂ ਤੇ ਚੱਲਦੇ ਹੋਏ। ਤਾਂ ਉਹਨਾਂ ਸੰਤ ਗਿਆਨੀ ਜਰਨੈਲ ਸਿੰਘ ਦੀ ਭਿੰਡਰਾਂ ਵਾਲਿਆਂ ਦੀ ਤਸਵੀਰ ਤੋਂ ਇੰਨੀ ਨਫ਼ਰਤ ਕਿਉਂ? ਇਹ ਲੋਕ ਜਿਹੜੇ ਪੱਗਾਂ ਦੇ ਵਿੱਚ ਸਿਰ ਫਸਾਈ ਬੈਠੇ ਆ, ਇਹ ਲੋਕ ਨਹੀਂ ਚਾਹੁੰਦੇ ਕਿ ਸਾਡੀ ਕੌਮ ਆਜ਼ਾਦ ਸੋਚ ਰੱਖੇ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਆਜ਼ਾਦੀ ਜਿਹੜੀ ਦਿੱਤੀ ਆ, ਸਾਨੂੰ ਰਾਜੇ ਬਣਾਇਆ ਆ, ਆਜ਼ਾਦ ਸੋਚ ਦੇ ਮਾਲਕ ਬਣਾਇਆ ਆ। ਚਾਹੇ ਅੱਜ ਦੇ ਹਾਲਾਤਾਂ ਦੇ ਵਿੱਚ ਦੁਨੀਆ ਚਾਹੇ ਦੇਸ਼ਾਂ ਦੇ ਵਿੱਚ ਵੰਡੀ ਹੋਈ ਆ, ਸਰਹੱਦਾਂ ਬਣ ਗਈਆਂ, ਪਰ ਖਾਲਸਾ ਇਹਨਾਂ ਸਰਹੱਦਾਂ ਦੇ ਵਿੱਚ ਨਹੀਂ ਰਹਿ ਸਕਦਾ। ਇਹ ਸਾਰਾ ਪ੍ਰਮਾਤਮਾ ਦੀ ਦੁਨੀਆ ਆ। ਤੇ ਦੇਖੋ ਤੁਸੀਂ, ਧੱਕੇ ਦੇ ਨਾਲ ਜਿਹੜੀ ਫੋਟੋ ਨੂੰ ਹੱਥ ਪਾ ਰਿਹਾ ਆ, ਤੇ ਆਹ ਜਿਹੜੇ ਨਾਲ ਆ ਨਾਭੀ ਪੱਗਾਂ ਬੰਨ੍ਹ ਕੇ ਆ ਕਤੂਰੇ ਜਿਹੇ ਘੁੰਮੀ ਜਾਂਦੇ ਆ, ਇਹ ਸਾਰੇ ਇਹਦੇ ਜਿਹੜੇ ਚੇਲੇ ਚਪਾਟੇ ਜਿਹੇ ਆ, ਇਹ ਇਹਨੇ ਬਾਊਂਸਰ ਰੱਖੇ ਹੋਏ ਆ, ਜਿਨ੍ਹਾਂ ਨੂੰ ਗੁਰੂ ਨਾਲ ਤੇ baba deep singh ਦੇ ਨਾਲ ਕੋਈ ਲੈਣ ਦੇਣ ਨਹੀਂ। ਇਹ ਗੋਲਕ ਦੇ ਭੁੱਖੇ ਲੋਕ ਆਪਣੀ ਹਉਮੈ ਕਰਕੇ ਗੁਰੂ ਘਰ ਨੂੰ ਠੇਸ ਪਹੁੰਚਾਉਂਦੇ ਆ। ਆਹ ਤੀਜੇ ਦਿਨ ਦੀ ਵੀਡੀਓ ਜੀ, 28 ਤਰੀਕ ਦੀ ਵੀਡੀਓ ਆ, ਜਦੋਂ ਇਹ ਸੰਗਤਾਂ ਦੇ ਅੜਿੱਕੇ ਆਇਆ, ਆਪਣੀ ਗੱਡੀ ਦੇ ਵਿੱਚ ਬੈਠਾ ਸੀ, ਸੰਗਤਾਂ ਨੇ ਇਹਦਾ ਸੋਹਣਾ ਸੋਧਾ ਲਾਇਆ। ਸੋ ਸਾਰੀ ਵੀਡੀਓ ਤੁਸੀਂ ਦੇਖ ਵੀ ਚੁੱਕੇ ਆ, ਸੋਸ਼ਲ ਮੀਡੀਆ ਤੇ ਬਿਲਕੁਲ ਵਾਇਰਲ ਹੋ ਗਈਆਂ। ਪਰ ਬਹੁਤ ਚੜ੍ਹਦੀ ਕਲਾ ਵਾਲੇ ਸਿੰਘਾਂ ਨੇ ਇਹਨੂੰ ਹੱਥ ਪਾਇਆ, ਇਹਦੀ ਮੁਰੰਮਤ ਕੀਤੀ ਆ, ਪੰਜਾਬ ਪੁਲਿਸ ਦੇ ਸਾਹਮਣੇ ਮੁਰੰਮਤ ਕੀਤੀ ਆ, ਬਹੁਤ ਵਧੀਆ ਗੱਲ ਆ। ਸੰਤਾਂ ਦੀ ਫੋਟੋ ਦੇ ਖਿਲਾਫ ਕੋਈ ਵੀ ਇਦਾਂ ਦੀ ਸ਼ਬਦਾਵਲੀ ਬੋਲੂਗਾ ਜਾਂ ਉਹਨਾਂ ਦੀ ਫੋਟੋ ਦੀ ਬੇਅਦਬੀ ਕਰੂਗਾ, ਉਹਦਾ ਇਹੀ ਹਸ਼ਰ ਕਰੂਗੀ ਸਿੱਖ ਕੌਮ। ਬਹੁਤ ਵਧੀਆ ਗੱਲ ਆ। ਤੇ ਇਹ ਆ ਦੇਖੋ, ਇੱਥੋਂ ਗੱਡੀ ਭਜਾ ਕੇ ਇਸ ਬੰਦੇ ਨੇ ਲੈ ਜਾਣੀ, ਤੁਹਾਡੀਆਂ ਅੱਖਾਂ ਸਾਹਮਣੇ ਸਾਰੀ ਵੀਡੀਓ ਆ। ਗੱਡੀ ਭਜਾ ਕੇ ਲਿਆਂਦਾ ਹੋਇਆ ਕਿੱਦਾਂ ਸਿੰਘ ਇਹਨੂੰ ਬਾਹਰ ਕੱਢਦੇ, ਹੁਣ ਬਾਹਰ ਨਹੀਂ ਨਿਕਲਦਾ ਇਹ ਬੰਦਾ। ਜਦ ਕਿ ਉੱਥੇ ਆਪਣੇ ਚਾਰ ਜਿਹੜੇ ਛਲਾਰੂ ਜਿਹੇ ਲੈ ਕੇ ਆ ਕੇ, ਜਿਹੜੇ ਇਹਦੇ ਮੁੱਲ ਦੇ ਆਪ ਰੱਖੇ ਹੋਏ ਆ, ਉਹਨਾਂ ਨੂੰ ਲਿਆ ਕੇ ਕਿੱਦਾਂ ਦੋ ਚੌ ਸਿੰਘਾਂ ਨੂੰ ਧਮਕਾਉਂਦਾ ਪਿਆ ਸੀ ਤੇ ਸੰਤਾਂ ਦੀ ਫੋਟੋ ਲਾਹੁੰਦਾ ਪਿਆ ਹੱਥ ਪਾ ਪਾ ਕੇ। ਅੱਜ ਉਹ ਬੰਦਾ ਗੱਡੀ ਚੋਂ ਬਾਹਰ ਨਹੀਂ ਨਿਕਲਦਾ ਤੇ ਗੱਡੀ ਭਜਾ ਕੇ ਲੈ ਗਿਆ। ਸਿੱਖ ਸੰਗਤਾਂ ਬਹੁਤ ਵੱਡੀ ਗਿਣਤੀ ਵਿੱਚ ਸ਼ਹੀਦ ਸਿੰਘਾਂ ਦੀਆਂ ਫੋਟੋਆਂ ਤੇ ਜਿਹੜੇ ਬੰਦੀ ਸਿੰਘ ਆ ਉਹਨਾਂ ਦੀਆਂ ਫੋਟੋਆਂ ਲੈ ਕੇ ਪਹੁੰਚੀ ਸੀ। ਇਸੇ ਰੋਸ ਦੇ ਵਜੋਂ ਸੰਗਤਾਂ ਨੇ ਆਹ ਜਿਹੜੀ ਫੋਟੋ ਆ, ਟੈਂਕੀ ਜਿਹੜੀ ਉੱਥੇ ਟੈਂਕੀ ਬਣੀ ਹੋਈ ਪਾਣੀ ਵਾਲੀ, ਉਹਦੇ ਉੱਪਰ ਆ ਫੋਟੋ ਲੈ ਕੇ ਗਏ ਆ ਤੇ ਸਿੰਘਾਂ ਨੇ ਫੋਟੋ ਲਹਿਰਾਈ ਆ। ਸੋ ਬੜੀ ਚੜ੍ਹਦੀ ਕਲਾ ਦੇ ਨਾਲ ਮੈਸੇਜ ਦਿੱਤਾ ਆ। ਸੰਤ ਗਿਆਨੀ ਜਰਨੈਲ ਸਿੰਘ ਜੀ bhindrawale 20ਵੀਂ ਸਦੀ ਦੇ ਮਹਾਨ ਜਰਨੈਲ ਸਿੱਖ ਯੋਧੇ ਹੋਏ ਆ। ਤੇ ਜਿਹੜੀ ਨੌਜਵਾਨੀ ਅੱਜ ਸਿੱਖੀ ਨਾਲ ਜੁੜ ਰਹੀ ਆ, ਉਹ ਇਹਨਾਂ ਦੀਆਂ ਜਿਹੜੀਆਂ ਪੂਰੀਆਂ ਪੂਰਨੇ ਪਾਏ ਹੋਏ ਆ ਸੰਤਾਂ ਨੇ, ਉਹਨਾਂ ਦੇ ਕਰਕੇ ਹੀ ਜੁੜ ਰਹੀ ਆ ਤੇ ਬਹੁਤ ਸੇਧ ਦਿੰਦੇ ਆ। ਸੋ ਇੰਨੀਆਂ ਬੇਨਤੀਆਂ ਸੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।